ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਕੁਕਿੰਗ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਵੈਜ ਸੈਂਡਵਿਚ ਦੀ ਰੈਸਪੀ ਸ਼ੇਅਰ ਕਰਾਂਗੀ। ਜਿਸ ਤਰੀਕੇ ਨਾਲ ਅਸੀਂ ਘਰ ਵਿੱਚ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ, ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਣਗੇ। ਬੱਚੇ ਅਤੇ ਵੱਡੇ ਸਾਰੇ ਹੀ ਇਸ ਨੂੰ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਇੰਨੇ ਜ਼ਿਆਦਾ ਇਹ ਸੈਂਡਵਿਚ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਇੱਕ ਵਾਰ ਜੇਕਰ ਤੁਸੀਂ ਇਸ ਤਰੀਕੇ ਨਾਲ ਘਰ ਵਿੱਚ ਸੈਂਡਵਿਚ ਬਣਾਓਗੇ ਤੇ ਬਾਹਰ ਦੇ ਸੈਂਡਵਿਚ ਤੁਸੀਂ ਖਾਣਾ ਭੁੱਲ ਜਾਓਗੇ, ਇੰਨੇ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਮੇਰੇ ਚੈਨਲ Aman Veg Rasoi ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲ ਸਕਣ। ਸੈਂਡਵਿਚ ਬਣਾਉਣ ਲਈ ਸਾਨੂੰ ਇੱਥੇ ਕੁਝ ਸਬਜ਼ੀਆਂ ਦੀ ਜ਼ਰੂਰਤ ਪੈਂਦੀ ਹੈ। ਇੱਕ ਮੈਂ ਇੱਥੇ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਬਰੀਕ ਬਰੀਕ ਚੌਪ ਕਰ ਲਿਆ ਹੈ, ਇੱਕ ਖੀਰਾ ਚੌਪ ਕਰ ਲਿਆ ਹੈ। ਪੀਲੀ ਸ਼ਿਮਲਾ ਮਿਰਚ ਨੂੰ ਵੀ ਅਸੀਂ ਬਰੀਕ ਬਰੀਕ ਇਸ ਤਰੀਕੇ ਨਾਲ ਚੌਪ ਕਰ ਲਿਆ ਹੈ। ਇੱਥੇ ਅਸੀਂ ਹਰੀ ਸ਼ਿਮਲਾ ਮਿਰਚ ਲਈ ਹੈ, ਉਸ ਨੂੰ ਵੀ ਚੌਪ ਕਰ ਲਿਆ ਹੈ। ਥੋੜ੍ਹੇ ਜਿਹੇ ਸਵੀਟ ਕੋਰਨ ਅਤੇ ਜੋ ਲਾਲ ਵਾਲੀ ਸ਼ਿਮਲਾ ਮਿਰਚ ਹੈ ਉਸ ਨੂੰ ਵੀ ਅਸੀਂ ਚੌਪ ਕਰ ਲਿਆ ਹੈ। ਜੇਕਰ ਤੁਹਾਡੇ ਕੋਲ ਲਾਲ ਅਤੇ ਪੀਲੀ ਸ਼ਿਮਲਾ ਮਿਰਚ ਨਹੀਂ ਹੈ ਤੇ ਤੁਸੀਂ ਇਕੱਲੀ ਹਰੀ ਸ਼ਿਮਲਾ ਮਿਰਚ ਵੀ ਇਸ ਵਿੱਚ ਪਾ ਸਕਦੇ ਹੋ। ਕੱਟੀਆਂ ਹੋਈਆਂ ਸਾਰੀਆਂ ਸਬਜ਼ੀਆਂ ਨੂੰ ਅਸੀਂ ਇੱਕ ਬਾਊਲ ਦੇ ਵਿੱਚ ਪਾ ਲਵਾਂਗੇ। ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਸਬਜ਼ੀ ਇਸ ਵਿੱਚ ਐਡ ਕਰ ਸਕਦੇ ਹੋ ਜਾਂ ਇਸ ਵਿੱਚੋਂ ਕੋਈ ਵੀ ਸਬਜ਼ੀ ਤੁਸੀਂ ਸਕਿਪ ਵੀ ਕਰ ਸਕਦੇ ਹੋ। ਹੁਣ ਅਸੀਂ ਇਸ ਵਿੱਚ ਸਭ ਤੋਂ ਪਹਿਲਾਂ ਵੈਜ ਮਿਓਨੀਜ਼ ਐਡ ਕਰਾਂਗੇ। 2 ਤੋਂ 3 ਵੱਡੇ ਚਮਚ ਅਸੀਂ ਇਸ ਵਿੱਚ ਮਿਓਨੀਜ਼ ਦੇ ਐਡ ਕਰ ਲਵਾਂਗੇ। 1-1.5 ਚਮਚ ਅਸੀਂ ਘਰ ਦੀ ਫਰੈਸ਼ ਕਰੀਮ ਪਾਵਾਂਗੇ। ਜੇਕਰ ਤੁਹਾਡੇ ਕੋਲ ਘਰ ਦੀ ਫਰੈਸ਼ ਕਰੀਮ ਨਹੀਂ ਹੈ ਤੇ ਤੁਸੀਂ ਅਮੂਲ ਦੀ ਫਰੈਸ਼ ਕਰੀਮ ਦਾ ਵੀ ਇਸ ਵਿੱਚ ਇਸਤੇਮਾਲ ਕਰ ਸਕਦੇ ਹੋ। ਟੇਸਟ ਦੇ ਅਕੋਰਡਿੰਗ ਅਸੀਂ ਇਸ ਵਿੱਚ ਨਮਕ ਐਡ ਕਰਾਂਗੇ। ਇੱਕ ਛੋਟੀ ਚਮਚ ਅਸੀਂ ਕੁੱਟੀ ਹੋਈ ਕਾਲੀ ਮਿਰਚ ਪਾਵਾਂਗੇ। ਥੋੜ੍ਹੇ ਜਿਹੇ ਅਸੀਂ ਇਸ ਵਿੱਚ ਔਰਗੈਨੋ ਪਾਵਾਂਗੇ। 1 ਤੋਂ 2 ਚਮਚ ਅਸੀਂ ਚਿੱਲੀ ਫਲੇਕਸ ਦੇ ਐਡ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਅਸੀਂ ਇੱਕ ਬ੍ਰੈਡ ਦਾ ਸਲਾਈਸ ਲਵਾਂਗੇ ਅਤੇ ਸਾਰੇ ਮਟੀਰੀਅਲ ਨੂੰ ਅਸੀਂ ਇਸ ਤੇ ਚੰਗੀ ਤਰ੍ਹਾਂ ਲਗਾ ਲਵਾਂਗੇ।
ਸਾਰੀ ਫਿਲਿੰਗ ਨੂੰ ਅਸੀਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਬ੍ਰੈਡ ਦੇ ਪੀਸ ਤੇ ਲਗਾ ਕੇ ਦੂਸਰਾ ਪੀਸ ਅਸੀਂ ਇਸ ਤਰੀਕੇ ਨਾਲ ਇਸ ਤੇ ਲਗਾ ਲਵਾਂਗੇ। ਹੁਣ ਅਸੀਂ ਨੌਨ ਸਟਿਕ ਤਵਾ ਲਿਆ ਹੈ, ਉਸ ਤੇ ਥੋੜਾ ਜਿਹਾ ਬਟਰ ਲਗਾਵਾਂਗੇ। ਤੁਸੀਂ ਇਸ ਨੂੰ ਓਵਨ ਵਿੱਚ ਅਤੇ ਬ੍ਰੈਡ ਟੋਸਟਰ ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਇਸ ਨੂੰ ਤਵੇ ਤੇ ਬਣਾ ਰਹੀ ਹਾਂ। ਇੱਕ ਸਾਈਡ ਤੋਂ ਅਸੀਂ ਇਸ ਨੂੰ ਕ੍ਰਿਸਪੀ ਹੋਣ ਤੋਂ ਬਾਅਦ ਦੂਸਰੀ ਸਾਈਡ ਤੋਂ ਫਲਿੱਪ ਕਰਕੇ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਪਕਾਵਾਂਗੇ। ਚੰਗੀ ਤਰ੍ਹਾਂ ਅਸੀਂ ਸੈਂਡਵਿਚ ਨੂੰ ਉਲਟ-ਪੁਲਟ ਕਰਕੇ ਕ੍ਰਿਸਪੀ ਹੋਣ ਤੱਕ ਪਕਾ ਲੈਣਾ ਹੈ। ਇੱਕ ਸੈਂਡਵਿਚ ਅਸੀਂ ਬਣਾ ਕੇ ਤਿਆਰ ਕਰ ਲਿਆ ਹੈ। ਪੀਜ਼ਾ ਕਟਰ ਦੀ ਸਹਾਇਤਾ ਦੇ ਨਾਲ ਅਸੀਂ ਇਸ ਦੀ ਕਟਿੰਗ ਕਰਾਂਗੇ ਅਤੇ ਇਸ ਨੂੰ ਸਰਵ ਕਰ ਦੇਵਾਂਗੇ। ਬਹੁਤ ਹੀ ਵਧੀਆ ਸਾਡਾ ਜੋ ਸੈਂਡਵਿਚ ਹੈ ਬਣ ਕੇ ਤਿਆਰ ਹੋਇਆ ਹੈ। ਬਾਕੀ ਰਹਿੰਦੇ ਸੈਂਡਵਿਚ ਵੀ ਮੈਂ ਇਸੇ ਤਰੀਕੇ ਨਾਲ ਬਣਾ ਲਵਾਂਗੀ। ਸੈਂਡਵਿਚ ਸਾਡੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਹਨ। ਹੁਣ ਅਸੀਂ ਇਹਨਾਂ ਨੂੰ ਸਰਵਿੰਗ ਪਲੇਟ ਵਿੱਚ ਸਰਵ ਕਰਨ ਦੇ ਲਈ ਰੱਖ ਲਵਾਂਗੇ। ਤੁਸੀਂ ਇਸ ਨੂੰ ਚਾਹ ਜਾਂ ਕੌਫੀ ਨਾਲ ਇੰਜੋਏ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਵੀ ਸੈਂਡਵਿਚ ਬਣਾਓ ਅਤੇ ਖਾਓ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਾਂਗੇ ਇਸੇ ਤਰ੍ਹਾਂ ਦੀਆਂ ਕੁਝ ਹੋਰ ਰੈਸਪੀਜ਼ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।